ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਸਾਰੇ ਜਾਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ। ਤੇ ਕੱਲ ਆਪਾਂ ਨੇ ਬਣਾਏ ਸੀਗੇ ਗੋਲ ਗੱਪੇ ਤੇ ਉਹ ਕਾਫੀ ਜਣਿਆਂ ਨੇ ਵੀਡੀਓ ਦੇਖੀ ਵੀ ਆ। ਪਲੀਜ਼ ਮੈਂ ਇੱਦਾਂ ਕਹਿੰਦੀ ਹੁੰਦੀ ਹਾਂ ਵੀ ਜਿਹੜੀ ਵੀ ਚੀਜ਼ ਮੈਂ ਪਾਉਣੀ ਆ ਨਾ, ਉਹਦੇ ਬਾਰੇ ਤੁਸੀਂ ਮੈਨੂੰ ਦੱਸਿਆ ਕਰੋ ਕਮੈਂਟ ਕਰਕੇ ਵੀ ਦੀਦੀ ਤੁਸੀਂ ਇੱਦਾਂ ਆਹ ਚੀਜ਼ ਗਲਤ ਕੀਤੀ ਆ, ਹੈ ਨਾ। ਫਿਰ ਮੈਨੂੰ ਪਤਾ ਲੱਗੂਗਾ, ਕਿਉਂਕਿ ਮੈਨੂੰ ਆਉਂਦੀ ਨਹੀਂ ਹੈਗੀ ਕੁਕਿੰਗ, ਮੈਂ ਬਾਕੀ ਸਿੱਖ ਰਹੀ ਹੈਗੀ ਡੇਲੀ। ਤੇ ਅੱਜ ਮੈਂ ਸੋਚਿਆ ਹੈਗਾ ਵੀ ਆਪਾਂ ਗੰਢਿਆਂ ਵਾਲੇ ਪਰੌਂਠੇ ਲਾਵਾਂਗੇ। ਗੰਢਿਆਂ ਵਾਲੇ ਪਰੌਂਠੇ ਮੈਂ ਪਹਿਲਾਂ ਕੱਦੂਕਸ ਕਰੂੰਗੀ ਤੇ ਬਾਅਦ ਦੇ ਵਿੱਚ ਉਹਦੇ ਵਿੱਚ ਪਾ ਕੇ ਬਣਾਉਂਗੀ ਰੋਟੀ ਦੇ ਵਿੱਚ। ਤੇ ਦੇਖਦੇ ਆਂਗੇ ਆਪਾਂ ਬਣਾ ਕੇ ਵੀ ਕਿੱਦਾਂ ਬਣਦੇ ਨੇਗੇ। ਤੇ ਬਾਅਦ ਵਿੱਚ ਅੱਜ ਫੇਰ ਇਹਨਾਂ ਸੱਸ ਨੂੰਹਾਂ ਦਾ ਕੰਪੀਟੀਸ਼ਨ ਕਰਾਵਾਂਗੇ। ਬਾਕੀ ਜੇ ਨਾ ਮੰਮੀ ਨੇ ਹੋਇਆ, ਕਿਉਂਕਿ ਮੰਮੀ ਦੀ ਜਾੜ ਦੁਖਦੀ ਹੈਗੀ ਤੇ ਕੱਲ੍ਹ ਵੀ ਉਹਦੀ ਜਾੜ ਦੁਖਦੀ ਸੀ, ਤਾਂ ਕਰਕੇ ਉਹ ਤੋਂ ਵਿਚਾਰੀ ਤੋਂ ਇੰਨੇ ਖਾਧੇ ਨਹੀਂ ਗਏ ਹੈਗੇ ਗੇ। ਤੇ ਅੱਜ ਮੈਂ ਤੇ ਮੇਰੀ ਭੈਣ ਕਰਾਂਗੇ ਮੈਨੂੰ ਲੱਗਦਾ ਕੰਪੀਟੀਸ਼ਨ, ਬਾਕੀ ਦੇਖਦੇ ਆਂਗੇ। ਤੇ ਤੁਹਾਨੂੰ ਲਾਸਟ ਵਿੱਚ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾਵਾਂਗੇ ਸਾਰਾ। ਓਕੇ। ਯੁਵਰਾਜ ਨੇ ਸਾਡੇ ਨੇ ਨਵੀਂ ਕੁਰਸੀ ਬਣਾਈ ਆ, ਦੇਖੋ ਮੌਜਾਂ ਨਾਲ ਬੈਠਾ ਝੂਟੇ ਲਈ ਜਾਂਦਾ ਇਹਦੇ 'ਚ। ਉਧਰ ਇੱਕ ਮੰਜਾ ਹਲਦਾ ਡਿੱਗ ਗਿਆ। ਤੁਸੀਂ ਕਿੰਨੇ ਵਜੇ ਜਾਓਗੇ?
ਮੈਂ ਜਾਂਦਾ ਅੱਠ ਵੀਹ ਵਜੇ ਤੁਰੂ ਘਰੋਂ।
ਅੱਛਾ ਹਾਂਜੀ, ਇੱਥੋਂ ਲੈ ਲੈਂਦੇ ਹਾਂ ਆਪਾਂ ਚਾਰ ਕੁ ਗੰਢੇ, ਚਾਰ ਤਾਂ ਵੀ ਮਤਲਬ ਬਾਹਲੇ ਹੋ ਜਾਣਗੇ, ਬਸ ਤਿੰਨ ਚਾਰ ਕੁ ਲੈ, ਚਾਰ ਹੀ ਲੈ ਲੈਂਦੇ, ਚੱਲ ਛੋਟੇ ਛੋਟੇ ਜਿਹੇ। ਬਸ ਆਹ ਮੁੱਕਦੇ ਨਹੀਂ ਹੈਗੇ, ਬਾਹਲੇ ਪਰੌਂਠੇ ਨਹੀਂ ਲਾਉਂਦੀ ਹੈਗੀ ਮੈਂ, ਪੰਜ ਛੇ ਕੁ ਪਰੌਂਠੇ ਲਾਉਂਗੀ। ਮੈਂ ਇੱਕ ਗੰਢਾ ਵੱਧ ਛਿੱਲ ਲਿਆ, ਮੈਨੂੰ ਥੋੜ੍ਹੇ ਲੱਗੇ ਕਿਉਂਕਿ ਛੋਟੇ ਵਾਲੇ ਸੀ ਨਾ ਇਹ, ਤਾਂ ਕਰਕੇ। ਹਾਂਜੀ, ਮੈਂ ਕੱਦੂਕਸ ਕਰ ਲਏ ਗੰਢੇ ਤੇ ਇਹਦਾ ਅੱਡ ਪਾਣੀ ਕੱਢ ਕੇ ਰੱਖ ਲੈਂਦੀ ਹੈਗੀ, ਕਿਉਂਕਿ ਫਿਰ ਜਦੋਂ ਮੈਂ ਪੇੜਾ ਕਰੂੰਗੀ ਫਿਰ ਇਹ ਬਾਹਰ ਨਿਕਲ ਜਾਣਗੇ, ਨਹੀਂ ਤਾਂ ਵਧੀਆ ਨਹੀਂ ਬਣਨੇ ਹੈਗੇ। ਅੱਜ ਮੈਂ ਵਧੀਆ ਬਣਾ ਕੇ ਛੱਡੂ। ਥੋੜ੍ਹਾ ਥੋੜ੍ਹਾ ਨੂਣ ਤੇ ਮਿਰਚ ਪਾ ਲਿਆ ਤੇ ਹੁਣ ਆਪਾਂ ਬਣਾਉਣੇ ਆ। ਚਲੋ ਜੀ, ਆਪਾਂ ਹੁਣ ਰੱਖ ਲਿਆ ਤਵਾ ਗਰਮ ਹੋਣ ਨੂੰ ਤੇ ਇੱਧਰੋਂ ਇੱਕ ਪੇੜਾ ਕਰ ਲੈਂਦੇ ਹਾਂ ਮੋਟਾ ਜਿਹਾ। ਉਦੋਂ ਬਾਅਦ ਜਦੋਂ ਮੈਂ ਵੇਲ ਲਿਆ, ਉਦੋਂ ਬਾਅਦ ਤੁਹਾਨੂੰ ਦਿਖਾਉਂਗੀ। ਮੱਖੀਆਂ ਬੈਠੀਆਂ ਹੁੰਦੀਆਂ ਨੇਗੀਆਂ। ਹਾਂਜੀ, ਪਹਿਲਾਂ ਮੈਂ ਇੰਨਾ ਕੁ ਮੋਟਾ ਪੇੜਾ ਕੀਤਾ ਗਾ, ਜ਼ਿਆਦਾ ਮੋਟਾ ਨਹੀਂ ਕੀਤਾ ਹੈਗਾ ਗਾ। ਤੇ ਆਪਾਂ ਹੁਣ ਵੇਲ ਲੈਂਦੇ ਆਂਗੇ। ਚਲ ਹੁਣ ਥੱਲੇ ਕਰ ਕੈਮਰਾ, ਹੁਣ ਇੱਥੇ ਰੱਖ, ਠੀਕ ਆ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਭਰ ਦਿੰਨੇ ਆ। ਬਸ ਇੰਨਾ ਕੁ ਪਾਇਆ ਮੈਂ।
ਕਿੱਥੇ ਚੱਲਦਾ ਹੈ? ਉਹ ਚੱਲਦਾ ਹੈ। ਕਹਿ ਉੱਪਰ ਪੱਖਾ ਚੱਲਦਾ ਹੈ। ਕਹਿ ਉੱਪਰ, ਕਹਿ ਨੀਚੇ।
ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣਿਆ।
ਬੇਰੀ ਸੋਤਾ ਹੈਗਾ। ਕਹਿ ਸੋਤੇ ਸੋਤੇ ਭੂਖ ਲੱਗੀ, ਸੁੱਤੇ ਸੁੱਤੇ ਮੂੰਗਫਲੀ ਦਾਣਾ ਨੀ, ਮੈਂ ਨਾਨਕੀ ਜਾਣਾ ਨੀ।
ਚਲੋ ਹੁਣ ਇਹਦਾ ਆਪਾਂ ਪਾਸਾ ਬਦਲਾ ਦਿੰਨੇ ਆ। ਤੇ ਮੈਂ ਅਸੀਂ ਰਿਫਾਇੰਡ ਹੀ ਯੂਜ਼ ਕਰਦੇ ਆਂਗੇ, ਦੂਜਾ ਨਹੀਂ ਯੂਜ਼ ਕਰਦੇ ਹੈਗੇ। ਕਿਉਂ ਡਾਲਡੇ ਵਾਲਾ ਡਾਲਡਾ ਹੀ ਹੁੰਦਾ ਨਾ ਮੈਨੂੰ ਲੱਗਦਾ, ਉਹ ਵਾਈਟ ਕਲਰ ਦਾ ਕਿਹੜਾ ਹੁੰਦਾ, ਡਾਲਡਾ ਹੀ ਹੁੰਦਾ ਨਾ? ਹਾਂ, ਉਹੀ ਹੁੰਦਾ ਮੈਨੂੰ ਲੱਗਦਾ। ਰਿਫਾਇੰਡ ਹੀ ਯੂਜ਼ ਕਰਦੇ ਹਾਂ ਅਸੀਂ। ਆਹ ਦੇਖੋ ਕਿੰਨਾ ਵਧੀਆ ਬਣਿਆ, ਅੱਜ ਪਹਿਲੀ ਵਾਰ ਵਧੀਆ ਬਣਿਆ ਮੇਰੇ ਤੋਂ ਕੋਈ ਚੀਜ਼। ਬਾਕੀ ਖਾ ਕੇ ਦੇਖਦੇ ਹਾਂ ਕਿੱਦਾਂ ਬਣਦਾ ਇਹ ਤੋਂ ਬਾਅਦ ਚ। ਸੋਹਣਾ ਬਣਿਆ ਨਾ?
ਹੂੰ, ਵਧੀਆ।
ਸਿਲੈਕਟ ਕਰਤਾ ਇਹਨੇ ਕੁਕਿੰਗ ਵਾਲੀ ਨੇ ਸਾਡੀ ਨੇ। ਆਪਾਂ ਨੇ ਇੱਥੇ ਰੱਖ ਦਿੰਦੇ ਹਾਂ, ਹੋਰ ਬਣਾਉਣੇ ਆ। ਜਦ ਚਾਰ ਇਕੱਠੇ ਬਣਾ ਲਏ ਮੈਂ ਉਸ ਤੋਂ ਬਾਅਦ ਦਿਖਾਉਂਗੀ ਤੁਹਾਨੂੰ। ਹਾਂਜੀ, ਮੈਂ ਪਰੌਂਠੇ ਲਾ ਲਏ ਤੇ ਚਾਰ ਹੀ ਪਰੌਂਠੇ ਲਾਏ ਸੀਗੇ, ਦੋਨੇ ਸਾਈਡ ਦੋ ਦੋ ਕਰਤੇ। ਤੇ ਬਾਕੀ ਜੇ ਘਟੇ ਵਧੇ ਅਸੀਂ ਬਾਅਦ ਚੋਂ ਲਾ ਲਾਂਗੇ ਆਪਦੇ ਖਾਣ ਖਾਤਰ। ਤਾਂ ਵੈਸੇ ਮੁਕਾਬਲੇ ਖਾਤਰ ਦੋ ਦੋ ਰੱਖੇ ਨੇ ਮੈਂ, ਦੋ ਇੱਧਰ ਨੇ, ਦੋ ਇੱਧਰ ਨੇ, ਇੱਕ ਇੱਕ ਮਿਰਚ ਰੱਖਤੀ। ਚਲ ਜਿਹਨੇ ਪਸੰਦ ਹੋਈ ਤਾਂ ਖਾ ਸਕਦਾ, ਵੈਸੇ ਮੁਕਾਬਲੇ ਦੇ ਵਿੱਚ ਨਹੀਂ ਆਉਂਦੀ ਹੈਗੀ ਗੀ। ਤੇ ਨਾਲ ਮੈਂ ਰੱਖੀ ਹੈਗੀ ਦੁੱਧ ਦੀ ਕਰੀਮ, ਕਿਉਂਕਿ ਦਹੀਂ ਵੀ ਪਈ ਸੀਗੀ, ਪਰ ਦਾ ਨਾ ਤਾਂ ਦਹੀਂ ਮੈਨੂੰ ਪਸੰਦ ਹੈ, ਨਾ ਮੇਰੀ ਭੈਣ ਨੂੰ ਪਸੰਦ ਹੈਗੀ। ਤੇ ਬਾਕੀ ਮੈਨੂੰ ਥੋੜ੍ਹਾ ਜਿਹਾ ਜ਼ੁਕਾਮ ਵੀ ਲੱਗਿਆ ਪਿਆ ਹੈਗਾ, ਉਹ ਹਿਸਾਬ ਨਾਲ ਤਾਂ ਕਰਕੇ ਮੈਂ ਕਰੀਮ ਰੱਖੀ ਹੈਗੀ ਦੁੱਧ ਦੀ। ਚਲੋ ਆਪਾਂ ਹੁਣ ਮੁਕਾਬਲਾ ਸ਼ੁਰੂ ਕਰਦੇ ਹਾਂ। ਮੁਕਾਬਲਾ ਮੇਰੇ ਤੇ ਮੇਰੀ ਭੈਣ ਦੇ ਵਿੱਚ ਹੋਊਗਾ, ਮੰਮੀ ਨਹੀਂ ਕਰਦੀ ਹੈਗੀ ਕਿਉਂਕਿ ਉਹਦੀ ਜਾੜ ਦੁਖਦੀ ਹੈਗੀ ਤਾਂ ਕਰਕੇ। ਜੀ ਮੈਂ ਸਮਾਨ ਤਿਆਰ ਕਰਕੇ ਰੱਖਤਾ ਤੇ ਹੁਣ ਮੁਕਾਬਲਾ ਸ਼ੁਰੂ ਕਰ ਦਿਆਂਗੇ।
अभी मजा आएगा ना।
ਆ ਦੇਖੋ ਜਵਾਕੋ, ਸਾਡੀ ਜਸਪ੍ਰੀਤ ਨੇ ਗੰਢਿਆਂ ਵਾਲੇ ਬਣਾਏ ਨੇ ਪਰੌਂਠੇ ਭਾਈ। ਕੱਲ ਬਣਾਏ ਸੀ ਗੋਲ ਗੱਪੇ, ਕੱਲ ਮੇਰੇ ਤਾਂ ਦ- ਜਾੜ ਦਰਦ ਕਰਦੀ ਸੀਗੀ, ਮੈਥੋਂ ਤਾਂ ਖਾਦੇ ਨਹੀਂ ਗਏ। ਇਹਦੀ ਭੈਣ ਜਿੱਤ ਗਈ। ਅੱਜ ਇਹਨਾਂ ਦੋਨਾਂ ਭੈਣਾਂ ਦਾ ਮੁਕਾਬਲਾ ਮੈਂ ਕਰਾਉਂਦੀ ਹਾਂ। ਮੈਂ ਆਪਦੀ ਗੋਜੀ ਦੇ ਵਿੱਚੋਂ ਇਹਨਾਂ ਨੂੰ ਸੌ ਰੁਪਇਆ ਦਿਉ, ਜਿਹੜੀ ਇਹਨਾਂ ਦੋਨਾਂ ਭੈਣਾਂ ਚੋਂ ਇੱਕ ਜਣੀ ਜਿੱਤ ਗਈ।
ਸੌ
समझ रहे हो आप? समझ रहे हो ना?
ਰੁਪਏ ਬਣੂਗਾ ਆਪਾਂ ਨੂੰ। ਚਲੋ
ਹਾਂ, ਚਲੋ ਸਟਾਰਟ। ਖਾਲੀ ਮੂੰਹ ਕਰਕੇ ਦਿਖਾਉਣਾ, ਭੋਰ ਭੋਰ ਖਾ ਕੇ।
कहां से आते हैं ये?
ਠੀਕ ਆ।
ਹਾਂ, ਮਿਰਚ ਵੀ ਨਹੀਂ ਛੱਡਣੀ ਥਾਲ ਵਿੱਚ।
ਸਾਡਾ ਹੌਸਲਾ ਵੀ ਵਧਾ ਥੋੜਾ ਜਿਹਾ।
अच्छा, हमको सिखा रिया।
ਕਲੈਪਿੰਗ ਆ।
ਹੌਸਲਾ ਵਧਾਓ। ਚਲੋ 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 ਚਲੋ, ਬਸ ਰਹਿ ਗਈ ਥੋੜੀ ਜੀ। ਹੂੰ, ਚੱਕ ਦੇ ਚੌਂਟੇ।
ਮੇਰਾ ਫੇਵਰੇਟ ਆ, ਮੈਂ ਖਾ ਲਾ ਪਹਿਲਾਂ ਹੁਣ।
ਤੂੰ ਖਾ ਲਈ ਪਹਿਲਾਂ?
ਹੂੰ।
ਕੀ ਇਹ ਵੱਡੀ ਖਾ ਜੇ ਪਹਿਲਾਂ?
ਅੱਜ ਇਹ ਨਹੀਂ ਜਿੱਤਣ ਦਿੰਦੀ ਮੈਂ।
ਵੱਡੀ ਦਾ ਮੂੰਹ ਵੱਡਾ ਹੈਗਾ।
ਇਹਦਾ ਇੱਕ ਖਾ ਵੀ।
ਹੋਰ ਤੇਰੇ ਤਾਂ ਇਹਦਾ ਦੂਜਾ ਹੀ ਵਾਢਾ ਲਾ ਲਿਆ।
हरामी हो बेटा।
ਤੂੰ ਤਾਂ ਰਹੀ ਗੱਲਾਂ ਜੀ।
ਦੇਖੋ, ਲਾਸਟ ਦਾ ਕੋਈ ਪਤਾ ਨਹੀਂ ਲੱਗਦਾ ਕਿਹੜਾ ਜਿੱਤ ਜੂਗਾ। ਜਿਹਨੂੰ ਸੌ ਰੁਪਏ ਦੀ ਚਾਹ ਨਾ ਹੋਈ, ਉਹੀ ਭਾਈ ਜਿੱਤੂਗਾ।
कैसा लगा मेरा मजाक?
ਦੇਖਣ ਨੂੰ ਮੂੰਹ ਮੇਰਾ ਵੱਡਾ ਲੱਗਦਾ, ਪਰ ਹੈਗਾ ਇਹਦਾ ਵੱਡਾ।
कैसे कैसे लोग रहते हैं यार यहाँ पर।
ਲੈ, ਇਹ ਤਾਂ ਅੱਧੀ ਰੋਟੀ ਦੀ ਬੁਰਕੀ ਪਾਉਂਦੀ ਹੈਗੀ। ਕੋਈ ਗੱਲ ਨਹੀਂ, ਸੌ ਰੁਪਏ ਦੇ ਦੂੰ, ਸਾਤ ਵਜੇ ਨਾ ਖਾ ਲਿਓ, ਕੋਈ ਗਲ ਚ ਨਾ ਬੁਰਕੀ ਫਸਾ ਲਿਓ, ਮੈਂ ਡਾਕਟਰ ਦੇ ਭੱਜੂ, ਤੁਹਾਡੇ ਕੋਲੇ ਖੜੂੰਗੀ।
मारो मुझे, मारो मारो मुझे, मारो मारो। नहीं, ये मजाक हो रहा है, एक सेकंड यार।
ਸਾਤ ਵਜੇ ਨਾ।
ਨਾ ਨਾ,
ਕਰੀਮ ਵੀ ਸੜਤੀ, ਮਿਰਚ ਵੀ ਸੜਤੀ।
ਮੈਂ ਇਤਨੀ ਮੁਕਾਬਲੇ ਖੇਡੀ ਸੀ।
गजब बेइज्जती है।
ਠੀਕ ਹੈ ਜੀ, ਦੇਖਾਂ।
ਜਿੱਤ ਗਿਆ ਅੱਜ ਫੇਰ।
ਲੈ ਭਾਈ, ਤੈਨੂੰ ਦੇ ਦੇ, ਤੂੰ ਜਿੱਤ ਗਈ।
रोज आते हैं इस उम्मीद पे, आज जीतेंगे, कल जीतेंगे, परसों जीतेंगे, रोज हारते हैं।
ਚੱਲ, ਕਿਸੇ ਕੰਮ 'ਚ ਤਾਂ ਜਿੱਤਦੀ ਐ, ਕਿਸੇ ਕੰਮ 'ਚ ਤਾਂ ਜਿੱਤਦੀ ਐ। ਮੁੰਡਾ ਪੱਟ
ਇਹ ਚੱਕ ਲਵਾਂ।
ਕਿਸੇ ਕੰਮ 'ਚ ਤਾਂ।
ਹਾਂਜੀ, ਤੁਸੀਂ ਦੇਖ ਸਕਦੇ ਹੋਗੇ ਅੱਜ ਵੀ ਮੁਕਾਬਲੇ ਦੇ ਵਿੱਚ ਮੈਂ ਹਾਰ ਗਈ। ਦੇਖਣ ਨੂੰ ਬੇਸ਼ੱਕ ਮੇਰਾ ਮੂੰਹ ਵੱਡਾ ਲੱਗਦਾ, ਪਰ ਸਪੀਡ ਜ਼ਿਆਦਾ ਇਹਦੀ ਹੈਗੀ, ਵੱਡੀਆਂ ਵੱਡੀਆਂ ਬੁਰਕੀਆਂ ਪਾਉਂਦੀ ਹੈ ਇਹ। ਤੇ ਅੱਜ ਫੇਰ ਵਿਨਰ ਇਹੀ ਹੈਗੀ। ਤੇ ਬਾਕੀ ਤੁਸੀਂ ਮੈਨੂੰ ਦੱਸਿਆ ਕਰੋ ਵੀ ਦੀਦੀ ਕੱਲ੍ਹ ਨੂੰ ਤੁਸੀਂ ਇਹ ਚੀਜ਼ ਬਣਾਓ ਤੇ ਇਹਦਾ ਮੁਕਾਬਲਾ ਕਰੋ। ਬਾਕੀ ਤੁਹਾਨੂੰ ਸਾਡਾ ਕੰਟੈਂਟ ਕਿੱਦਾਂ ਲੱਗਦਾ ਗਾ ਹਨਾ, ਸਾਰੇ ਜਣੇ ਕਮੈਂਟ ਕਰਕੇ ਦੱਸਿਓ। ਸਾਰੇ ਜਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼, ਵੱਧ ਤੋਂ ਵੱਧ ਸਪੋਰਟ ਕਰੋ। ਤੇ ਮੰਮੀ ਤੁਸੀਂ ਵੀ ਬੋਲੋ ਥੋੜਾ ਜਿਹਾ।
ਹਾਂ ਭਈ, ਮੈਂ ਤਾਂ ਇਹੀ ਕਹਿੰਦੀ, ਦੇਖ ਮੇਰੀ ਧੀ ਰਾਣੀ ਦਾ ਹੌਸਲਾ ਵਧਾਓ ਕਿ ਜਦੋਂ ਇਹ ਚੀਜ਼ ਬਣਾਉਂਦੀ ਹੈਗੀ, ਮੁਕਾਬਲਾ ਕਰਦੀ ਹੈਗੀ, ਸਾਰੇ ਜਾਣੇ ਸਬਸਕ੍ਰਾਈਬ ਕਰੋ ਇਹਦੇ ਚੈਨਲ ਨੂੰ ਤੇ ਸਾਰੇ ਜਾਣੇ ਵੀਰ ਭਰਾ ਇਹਦਾ ਹੌਸਲਾ ਪੂਰਾ ਵਧਾਓ।
ये फंस गया सीएम।
ਹਾਂ, ਮੰਮੀ ਦੇ ਸਬਸਕ੍ਰਾਈਬ ਕਹਿਣ ਦਾ ਮਤਲਬ ਥੋੜਾ ਜਿਹਾ ਅਲੱਗ ਹੈਗਾ, ਚਲੋ ਕੋਈ ਗੱਲ ਨਹੀਂ। ਤੇ ਤੁਸੀਂ ਸਾਰੇ ਜਣੇ ਇਦਾਂ ਹੀ ਪਿਆਰ ਬਣਾਈ ਰੱਖੋ। ਬਾਏ।